ਜਿਲ੍ਹਾਂ ਸ਼ਹੀਦ ਭਗਤ ਸਿੰਘ ਨਗਰ ਦੇ ਐਸ ਐਸ ਪੀ ਡਾ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਥਾਣਾ ਕਾਠਗੜ੍ਹ ਦੇ ਐਸ ਐਚ ਓ ਪਵਿੱਤਰ ਸਿੰਘ ਅਤੇ ਐਸ ਆਈ ਪੂਰਨ ਸਿੰਘ ਨੇ ਬਾਰਾਂ ਗ੍ਰਾਮ ਹੈਰੋਇਨ ਅਤੇ ਸਰਿੰਜਾਂ ਇੱਕ ਕਾਰ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ।
ਐਸ ਐਚ ਓ ਸਾਹਿਬ, ਇੱਕ ਕੱਲ੍ਹ ਹੈਰੋਇਨ ਫੜੀ ਹੈ, ਉਹ ਕਿੱਥੋਂ ਫੜੀ ਹੈ, ਉਹਦੇ ਬਾਰੇ ਦੱਸਿਓ ਜੀ।
ਹਾਂਜੀ। ਸਾਡੇ ਸ਼੍ਰੀਮਾਨ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਲੋਕ ਸਭਾ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਲਾਕਾ ਵਿੱਚ ਗਸ਼ਤ ਪੈਟਰੋਲਿੰਗ ਦੇ ਸਬੰਧ ਵਿੱਚ ਸਾਡੇ ਐਸ ਆਈ ਪੂਰਨ ਸਿੰਘ ਸਮੇਤ ਪੁਲਿਸ ਪਾਰਟੀ ਦੇ ਜਗਤੇਵਾਲ ਤੋਂ ਸੁੱਭੋਵਾਲ ਨੂੰ ਜਾ ਰਹੇ ਸੀ। ਜਦੋਂ ਸੁੱਭੋਵਾਲ ਦੇ ਗਰਾਊਂਡ ਦੇ ਨੇੜੇ ਪਹੁੰਚੀ ਸਾਡੀ ਪੁਲਿਸ ਪਾਰਟੀ, ਤਾਂ ਗਰਾਊਂਡ ਦੇ ਦੇ ਵਿੱਚ ਇੱਕ ਕਰੋਲਾ ਗੱਡੀ ਅਤੇ ਦੋ ਨੌਜਵਾਨ ਬੈਠੇ ਸੀ। ਪੁਲਿਸ ਪਾਰਟੀ ਨੂੰ ਦੇਖ ਕੇ ਖਿਸਕਣ ਲੱਗੇ। ਜਦ ਨੇੜੇ ਜਾ ਕੇ ਸਾਡੀ ਪੁਲਿਸ ਪਾਰਟੀ ਨੇ ਦੇਖਿਆ ਤਾਂ ਦੋਨਾਂ ਨੌਜਵਾਨਾਂ ਦੇ ਹੱਥਾਂ 'ਚ ਨਸ਼ੇ ਵਾਲੀਆਂ ਸਰਿੰਜਾਂ ਸੀ ਅਤੇ ਉਹਨਾਂ ਨੇ ਵਿਚਕਾਰ ਹੈਰੋਨ ਰੱਖੀ ਹੋਈ ਸੀ। ਅਤੇ ਜਦੋਂ ਉਹਨਾਂ ਨੂੰ ਕਾਬੂ ਕਰਕੇ ਨਾਂ ਪਤਾ ਪੁੱਛਿਆ ਤਾਂ ਇੱਕ ਦਾ ਨਾਂ ਸਿਮਰਨ ਅਤੇ ਇਲੀਅਸ ਨਿੱਕੂ, ਪੁੱਤਰ ਬਲਬੀਰ ਸਿੰਘ, ਪਿੰਡ ਜਗਤੇਵਾਲ ਤੋਂ ਸੀ। ਦੂਸਰਾ ਮੁੰਡਾ ਅਮਨਦੀਪ ਸਿੰਘ ਅਮਨ, ਪੁੱਤਰ ਬਲਵੀਰ ਸਿੰਘ, ਇਹ ਪਿੰਡ ਹੈਗਾ ਸੀ ਪਨਿਆਲੀ ਤੋਂ। ਤਾਂ ਹੈ ਉਸ ਤੋਂ ਬਾਅਦ ਜਦੋਂ ਹੈਰੋਨ ਚੈੱਕ ਕਰੀ, ਉਹਦਾ ਵਜ਼ਨ ਕੀਤਾ, ਬਾਰਾਂ ਗ੍ਰਾਮ ਹੋਈ।
ਅਤੇ ਅੱਗੇ ਕੀ ਕ- ਫਿਰ ਕੀ ਹੋਇਆ ਜੀ ਉਸ ਤੋਂ ਬਾਅਦ?
ਉਹਨਾਂ ਨੂੰ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਆ। ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਜੀ। ਪੁਲਿਸ ਰਿਮਾਂਡ ਹਾਸਲ ਕਰਕੇ ਅੱਗੇ ਵੱਡੇ ਖੁਲਾਸੇ ਹੋਣ ਦੀ ਸਾਨੂੰ ਉਮੀਦ ਆ।
ਇਹ ਜਿਹੜੇ ਤੁਸੀਂ ਦੋ ਬੰਦੇ ਫੜੇ ਆ, ਇਹਨਾਂ 'ਤੇ ਕੋਈ ਅੱਗੇ ਵੀ ਪਰਚਾ ਦਰਜ ਹੈ, ਕੋਈ ਹੈ ਇਹਦੇ ਬਾਰੇ ਜਾਣਕਾਰੀ ਜੀ?
ਹਾਂਜੀ ਹਾਂਜੀ ਜਿਹੜਾ ਮੁੰਡਾ ਜਗਤੇਵਾਲ ਤੋਂ ਆ, ਆਪਣੇ ਸਿਮਰਨ ਸਿੰਘ ਇਲੀਅਸ ਨਿੱਕੂ, ਇਹਦੇ ਖਿਲਾਫ ਤਿੰਨ ਸੌ ਚੁਰੰਜਾ ਡੀ ਦਾ ਪਹਿਲਾਂ ਮੁਕੱਦਮਾ ਦਰਜ ਆ।